ਢਾਂਚਾ ਤੁਸੀਂ ਚੈੱਕ ਕਰਨਾ ਜੀ, ਠੀਕ ਹੈ। ਬਹੁਤ ਸੋਹਣਾ ਢਾਂਚਾ ਇਸ ਝੋਟੀ ਦਾ, ਐਨ ਬਿਲਕੁਲ ਪੁੜੇ ਚੱਕਵੇਂ ਆ।
ਮਾਂ ਦਾ ਰਿਕਾਰਡ ਇਹਦਾ ਦੂਜੇ ਸੂਏ ਦਾ ਸਾਢੇ ਸਤਾਰਾਂ ਕਿਲੋ ਦਾ।
ਠੀਕ ਹੈ।
ਸਵਾ ਮਹੀਨੇ ਦੀ ਬਣੀ ਵੀ ਦੱਸਿਆ ਜੀ, ਪੰਚਾਇਤੀ ਝੋਟੇ ਤੋਂ ਬਣੀ ਵੀ ਹੈ ਜੀ।
ਸਵਾ ਮਹੀਨੇ ਦੀ। ਠੀਕ ਹੈ। ਬਾਕੀ ਸੀਲ ਸਾਊ ਤੁਸੀਂ ਦੇਖ ਸਕਦੇ ਹੋ, ਜਿਵੇਂ ਬਾਈ ਹੱਥ ਲਾਉਂਦਾ ਝੋਟੀ ਦੇ ਤੇ ਪੂਛ ਚੱਕ ਕੇ ਖੜ ਗਈ ਹੈ। ਠੀਕ ਹੈ ਜੀ।
ਥਣਾ ਦਾ ਸਾਈਜ਼ ਬਹੁਤ ਅਗਲਾ ਕਹਿੰਦਾ ਰੁਪਈਆ ਦੇ ਧੇਲੀ ਹੋਣੀ ਲੰਘੀ ਹੈ ਸਾਨੂੰ।
ਇਹ ਇੰਨਾ ਠੀਕ ਹੈ ਜੀ। ਲੋ ਦੋਸਤੋ ਸਿੰਗ, ਆਹੋ ਮੈਂ ਪਹਿਲਾਂ ਹੀ ਕਹਿਤਾ ਵੀ ਸਿੰਗ ਕਿਸੇ ਕਿਸੇ ਨੂੰ ਇਦਾਂ ਦਾ ਲੱਗਦਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਰੋਡੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਇਸ ਪਿੰਡ ਨੂੰ ਦੋਸਤੋ ਬਾਗਾ ਪੁਰਾਣਾ। ਜਿਹੜੇ ਘਰ ਚ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਹੇ ਆ ਜੀ, ਇਸ ਘਰ ਦੇ ਵਿੱਚੋਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਜੀ। ਬਾਈ ਕੋਲੇ ਵਿਕਰੀ ਵਾਸਤੇ ਪਸ਼ੂ ਆਉਂਦੇ ਆ ਤੇ ਅੱਜ ਵੀ ਤੁਹਾਨੂੰ ਦੋਸਤੋ ਕਮਾਲ ਦੀਆਂ ਚਾਰ ਝੋਟੀਆਂ ਦਿਖਾਉਣੀਆਂ, ਜਿਹਦੇ ਵਿੱਚ ਤਿੰਨ ਝੋਟੀਆਂ ਬਾਈ ਕੋਲੇ ਹਰਿਆਣੇ ਦੇ ਵਿੱਚੋਂ ਆਈਆਂ ਹੋਈਆਂ ਮੁਰ੍ਹਾ ਨਸਲ ਦੀਆਂ। ਠੀਕ ਹੈ ਜੀ। ਅੱਗੇ ਵੀ ਕਾਫੀ ਵੀਡੀਓ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਈਆਂ, ਬਾਈ ਹਰਿਆਣੇ ਦੇ ਵਿੱਚੋਂ ਪਸ਼ੂ ਝੋਟੀਆਂ ਖਰੀਦ ਕੇ ਲੈ ਕੇ ਆਉਂਦਾ, ਠੀਕ ਹੈ ਜੀ, ਤੇ ਆਪਣੇ ਪੰਜਾਬ ਦੇ ਵਿੱਚ ਸੇਲ ਕਰਦਾ। ਇਸ ਤੋਂ ਇਲਾਵਾ ਦੋਸਤੋ ਇੱਕ ਬੂਰੀ ਝੋਟੀ ਤੁਹਾਨੂੰ ਦਿਖਾਉਣੀ ਹੈ ਜੀ, ਇਹ ਆਪਣੇ ਪੰਜਾਬ ਦੀ ਹੈ। ਠੀਕ ਹੈ ਜੀ। ਟੋਟਲ ਚਾਰੇ ਝੋਟੀਆਂ ਤੁਹਾਨੂੰ ਤੋਰ ਫੇਰ ਕੇ ਦਿਖਾ ਦੇਣੀ ਹੈ। ਇੱਕ ਬਾਈ ਨੇ ਆਫਰ ਲਾਈ ਹੈ ਵੀ ਚਾਰੇ ਝੋਟੀਆਂ ਦੇ ਵਿੱਚੋਂ ਜੋੜਾ ਜੋੜਾ ਕੋਈ ਵੀਰ ਖਰੀਦਦਾ ਤਾਂ ਸੌ ਕਿਲੋਮੀਟਰ ਦੀ ਜਿਹੜੀ ਪਹੁੰਚ ਇੱਕ ਪਾਸਾ ਦੋਸਤੋ ਦੋ ਸੌ ਕਿਲੋਮੀਟਰ ਆਉਣ ਜਾਣ ਉਹਦੀ ਪਹੁੰਚ ਫ੍ਰੀ ਹੋ ਜਾਣੀ ਹੈ। ਠੀਕ ਹੈ ਜੀ। ਕਮਾਲ ਦੀਆਂ ਚਾਰੇ ਝੋਟੀਆਂ ਤੁਹਾਨੂੰ ਤੋਰ ਫੇਰ ਕੇ ਦਿਖਾ ਦੇਣੀ ਹੈ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ ਆ ਕੇ। ਠੀਕ ਹੈ ਜੀ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਨਾਲ ਹੁਣਾਂ ਨਾਲ ਕਰੀਏ ਸਾਰੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਨਾਮ ਦੱਸਿਓ ਪਹਿਲਾਂ ਤਾਂ ਆਪਣਾ।
ਜਸਵੰਤ ਸਿੰਘ ਆ ਜੀ, ਪਿੰਡ ਰੋਡੇ ਜੀ।
ਪਿੰਡ ਆਪਣਾ ਰੋਡੇ ਨਾ? ਠੀਕ ਹੈ। ਅੱਛਾ, ਕਿੱਥੋਂ ਭਾਲ ਲਿਆਉਣਾ ਇਹੋ ਜਿਹੇ ਨਗੀਨੇ ਤੋਂ?
ਇਹ ਆਪਾਂ ਫਤਿਹਾਬਾਦ ਜਾਈ ਹੈ ਜੀ, ਉੱਥੋਂ ਪਿੰਡਾਂ ਦੇ ਵਿੱਚੋਂ ਇਕੱਠੇ ਕਰੀਏ ਜੀ, ਤੇ ਇਸ ਕਰਕੇ ਆਪਾਂ ਨਾ ਇਕੱਠੇ ਕਰੀਏ।
ਹਾਂ, ਅੱਛਾ ਠੀਕ ਹੈ। ਬੂਰੀ ਆਪਣੇ ਪੰਜਾਬ ਦੀ ਹੈ ਨਾ?
ਬੂਰੀ ਪੰਜਾਬ ਦੀ।
ਠੀਕ ਹੈ। ਅੱਛਾ, ਇਸ ਝੋਟੀ ਤੋਂ ਹੀ ਆ ਜਾ ਸ਼ੁਰੂ ਕਰਦੇ ਨਗੀਨੇ ਤੋਂ।
ਹਾਂਜੀ ਬਾਈ।
ਕਿੰਨੇ ਟਾਈਮ ਦੀ ਹੈ ਇਹ?
ਇਹ ਡੇਢ ਸਾਲ ਦੀ ਹੈ ਜੀ।
ਡੇਢ ਸਾਲ।
ਹਾਂਜੀ ਬਾਈ।
ਠੀਕ ਹੈ। ਖੋਲ ਲੈ ਇਹਨੂੰ, ਇੱਕ ਗੇੜਾ ਕਢਾ ਦਈਏ ਪਹਿਲਾਂ। ਪਤਾ ਕਿਹੜੇ ਸੀਮਨ ਦੀ ਹੋਊਗੀ ਇਹ?
ਇਹ ਰੁਸਤਮ ਦੀ ਹੈ ਜੀ।
ਅੱਛਾ, ਮਾਂ ਵਗੈਰਾ ਕੁਝ ਪਤਾ?
ਮਾਂ ਦਾ ਰਿਕਾਰਡ ਇਹਦਾ ਦੂਜੇ ਸੂਏ ਦਾ ਸਾਢੇ ਸਤਾਰਾਂ ਕਿਲੋ ਦਾ।
ਠੀਕ ਹੈ। ਲੋ ਦੋਸਤੋ ਤੋਰ ਚੈੱਕ ਕਰਿਓ ਜੀ, ਘੋੜੀ ਵਾਂਗੂ ਤੁਰਦੀ ਹੈ ਝੋਟੀ ਇਹ। ਠੀਕ ਹੈ ਜੀ। ਬਾਕੀ ਸਿੰਗਾਂ ਸੁੰਗਾਂ ਦੀ ਐਨ ਬਾ ਕਮਾਲ ਦੋਸਤੋ ਝੋਟੀ ਇਹ। ਠੀਕ ਹੈ ਜੀ। ਬਿਲਕੁਲ ਛੋਟਾ ਸਿੰਗ, ਬਰੀਕ ਸਿੰਗ ਦੀ ਹੈ ਜੀ। ਠੀਕ ਹੈ ਜੀ। ਡੇਢ ਸਾਲ ਦੋਸਤੋ ਇਸ ਝੋਟੀ ਦੀ ਉਮਰ। ਬਾਕੀ ਢਾਂਚਾ ਤੇ ਕੱਦ ਕਾਠ ਤੁਸੀਂ ਚੈੱਕ ਕਰੋ ਜੀ ਝੋਟੀ ਦਾ, ਬਹੁਤ ਸੋਹਣਾ ਕੱਦ ਕਾਠ ਤੇ ਖੜਨੀ ਖੁੜਨੀ ਵੀ ਕਰਮ ਵਾਲੀ ਦੀ ਬਹੁਤ ਸੋਹਣੀ ਹੈ। ਜਦੋਂ ਤਿਆਰ ਹੋਊਗੀ ਦੋਸਤੋ ਟਾਈਮ ਤੇ ਤਾਂ ਚੰਗੇ ਰੁਪਇਆਂ ਦੀ ਜਿਹੜੀ ਦੋਸਤੋ ਝੋਟੀ ਇਹ ਤਿਆਰ ਹੋਣੀ ਹੈ। ਠੀਕ ਹੈ ਜੀ।
ਅਗਲਾ ਕਹਿੰਦਾ ਰੁਪਈਆ ਦੇ ਧੇਲੀ ਹੋਣੀ ਲੰਘੀ ਹੈ ਸਾਨੂੰ।
ਲੋ ਦੋਸਤੋ ਸਿੰਗ, ਆਹੋ ਮੈਂ ਪਹਿਲਾਂ ਹੀ ਕਹਿਤਾ ਵੀ ਸਿੰਗ ਕਿਸੇ ਕਿਸੇ ਨੂੰ ਇਦਾਂ ਦਾ ਲੱਗਦਾ, ਹਰੇਕ ਝੋਟੀ ਨੂੰ ਵੀ ਸਿੰਗ ਇਹੋ ਜਿਹਾ ਨਹੀਂ ਲੱਗਦਾ।
ਬਾਕੀ ਜੈਡ ਬਲੈਕ ਆ।
ਠੀਕ ਹੈ ਜੀ। ਪੁੱਛੋ ਦੋਸਤੋ ਜੈਡ ਬਲੈਕ ਹੋਊਗੀ। ਬਾਕੀ ਸੀਲ ਸਾਊ ਤੁਸੀਂ ਦੇਖ ਸਕਦੇ ਹੋ, ਜਿਵੇਂ ਬਾਈ ਹੱਥ ਲਾਉਂਦਾ ਝੋਟੀ ਦੇ ਤੇ ਪੂਛ ਚੱਕ ਕੇ ਖੜ ਗਈ ਹੈ। ਠੀਕ ਹੈ ਜੀ।
ਥਣਾ ਦਾ ਸਾਈਜ਼ ਬਹੁਤ।
ਇਹ ਇੰਨਾ ਕੁ ਸੀਲ ਪਸ਼ੂ ਹੋਣਾ ਜ਼ਰੂਰੀ ਹੈ, ਕਿਉਂਕਿ ਘਰੇ ਆਪਣੇ ਜਿਵੇਂ ਔਰਤਾਂ ਵੀ ਸਾਂਭਦੀਆਂ ਝੋਟੀਆਂ, ਉਹਨਾਂ ਨੂੰ ਕੋਈ ਦਿੱਕਤ ਨਹੀਂ ਪੈਂਦੀ ਜੇ ਸੀਲ ਸਾਊ ਪਸ਼ੂ ਹੋਵੇ ਸਾਂਭਣ ਦੇ ਵਿੱਚ। ਠੀਕ ਹੈ ਜੀ। ਪੂਛ ਚੱਕ ਕੇ ਖੜ ਗਈ ਕਰਮ ਵਾਲੀ ਤੇ ਰਿਕਾਰਡ ਪੱਖੋਂ ਵੀ ਦੋਸਤੋ ਕਰਮ ਵਾਲੀ ਚੰਗੀ ਹੈ ਇਹ ਝੋਟੀ। ਠੀਕ ਹੈ ਜੀ। ਤੇ ਰੇਟ ਫਿਰ ਇਹਦਾ ਕੀ ਹੋਊਗਾ?
ਰੇਟ ਇਹਦਾ ਪੰਜਾਹ ਹਜ਼ਾਰ ਰੁਪਇਆ ਜੀ।
ਪੰਜਾਹ ਹਜ਼ਾਰ।
ਵਿੱਚੋਂ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ। ਅੱਛਾ, ਜੇ ਜੋੜਾ ਜੋੜਾ ਖਰੀਦਦਾ ਤਾਂ ਹੋ ਜੂ ਪਹੁੰਚ ਦੋ ਸੌ ਕਿਲੋਮੀਟਰ ਆਉਣ ਜਾਣਾ?
ਜੋੜਾ ਜੋੜਾ ਖਰੀਦੂਗਾ ਜੀ, ਸੌ ਕਿਲੋਮੀਟਰ ਤੱਕ ਪਹੁੰਚ ਜੂਗੀ।
ਠੀਕ ਹੈ, ਮਤਲਬ ਮੰਨ ਕੇ ਚੱਲ ਵੀ ਇੱਕ ਪਾਸਾ ਸੌ ਕਿਲੋਮੀਟਰ।
ਹਾਂਜੀ।
ਠੀਕ ਹੈ ਦੋਸਤੋ, ਪੰਜਾਹ ਹਜ਼ਾਰ ਰੇਟ, ਠੀਕ ਹੈ ਜੀ, ਮਾਣ ਤਾਣ ਮੌਕੇ ਦੇ ਉੱਤੇ ਹੋ ਜਾਊਗਾ। ਇੱਕ ਆਪਣੇ ਕੋਲੇ ਜਿਹੜੀ ਝੋਟੀ ਹੈ ਦੂਜੇ ਨੰਬਰ ਤੇ, ਠੀਕ ਹੈ, ਇਹ ਆਪਣੀ ਗੱਲ ਹੋਈ ਵੀ ਗੱਬਣ ਵੀ ਹੈ ਨਾਲ ਕੁਝ,
ਹਾਂਜੀ ਬਾਈ। ਇਹ ਸਵਾ ਮਹੀਨੇ ਦੀ ਬਣੀ ਵੀ ਦੱਸਿਆ ਜੀ, ਪੰਚਾਇਤੀ ਝੋਟੇ ਤੋਂ ਬਣੀ ਵੀ ਹੈ ਜੀ।
ਸਵਾ ਮਹੀਨੇ ਦੀ। ਠੀਕ ਹੈ।
ਇਹ ਆਪ ਹੈ ਜੀ ਆ ਜਵਰਾਜ ਦੀ, ਜਿਨ੍ਹਾਂ ਤੋਂ ਆਪਾਂ ਲਈ ਉਹਨਾਂ ਨੇ ਜਵਰਾਜ ਦਾ ਸੀਮਨ ਦੇ ਲਿਖਾਈ ਦੀ ਮਾਂ ਦੇ, ਉਹਦੀ ਆ ਜੀ ਇਹ।
ਅੱਛਾ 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 ਠੀਕ ਹੈ, ਪੰਚਾਇਤੀ ਸਾਨ ਤੋਂ ਗੱਬਣ ਹੈ।
ਪੰਚਾਇਤੀ ਸਾਹ ਤੋਂ ਗੱਭਣਾ, ਸਵਾ ਮਹੀਨੇ ਦੀ ਬਣੀ ਵੀ ਆ, ਇੱਕ ਮਹੀਨੇ ਤਾਈਂ ਇਹ ਚੈੱਕ ਹੋ ਜੂਗੀ।
ਠੀਕ ਹੈ, ਸਵਾ ਮਹੀਨੇ ਦੀ। ਠੀਕ ਹੈ, ਮੰਨਦਾ ਕਿ ਤੁਸੀਂ ਹੁਣ ਖਾਲੀ ਕਰਕੇ ਲਿਆਂਦੀ ਹੈ।
ਹਾਂਜੀ, ਆਪਾਂ ਖਾਲੀ ਕਰਕੇ ਲਿਆਂਦੀ ਆ, ਯਾਨੀ ਕਿ ਆਪਾਂ ਨੂੰ ਦੱਸਿਆ ਬਣੀ ਆ ਤੇ ਆਪਾਂ ਬਣੀ ਦੱਸਿਆ।
ਠੀਕ ਹੈ, ਗਾਹਾਂ ਵਾਲੇ ਦੇ ਕਰਮ ਆ ਜੇ ਕੋਈ।
ਹਾਂਜੀ, ਗਾਂ ਕਰਮਾ ਜੀ, ਤੇ ਦੋ ਦੰਦ ਆ ਮੂੰਹ ਤੋਂ।
ਠੀਕ ਹੈ, ਖੋਲ ਲਿਆ। ਠੀਕ ਹੈ, ਖੋਲ ਲਿਆ ਖੋਲ ਲਿਆ।
ਹਾਂਜੀ
ਲੋ ਦੋਸਤੋ, ਪੰਚਾਇਤੀ ਬੁੱਲ ਤੋਂ ਗੱਭਣ ਹੈ। ਠੀਕ ਹੈ ਜੀ, ਹੋਰ ਮਹੀਨੇ ਤੱਕ ਚੈੱਕ ਕਰਾ ਲਿਓ, ਕਰਮ ਵਾਲੀ ਹੋ ਸਕੇ ਗੱਭਣ ਨਿਕਲ ਆਵੇ, ਜੇ ਨਾ ਗੱਭਣ ਨਿਕਲੇ ਤਾਂ ਗਾਹਾਂ ਦੋਸਤੋ ਸੀਮਨ ਤੁਸੀਂ ਲਵਾ ਸਕਦੇ ਹੋ। ਬਿਲਕੁਲ ਤਿਆਰ ਝੋਟੀ ਸੀਮਨ ਲੈਣ ਲਈ। ਠੀਕ ਹੈ ਜੀ, ਕੱਦ ਕਾਠ ਚੰਗੇ ਦੀ ਹੈ ਤੇ ਬਾਕੀ ਮੂੰਹੋਂ ਦੋ ਦੰਦ ਹੈ। ਫਿਰ ਉਮਰੋਂ ਫਿਰ ਢਾਈ ਸਾਲ ਦੀ ਹੋਣੀ ਹੈ ਤਕਰੀਬਨ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਮੰਨ ਕੇ ਚਲੋ ਵੀ ਦੋਸਤੋ ਢਾਈ ਸਾਲ ਇਸ ਝੋਟੀ ਦੀ ਉਮਰ ਹੋਣੀ ਹੈ ਜੀ। ਢਾਂਚਾ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣਾ ਇਸ ਝੋਟੀ ਦਾ ਢਾਂਚਾ ਤੇ ਬਾਕੀ ਰਿਕਾਰਡ ਪੱਖੋਂ ਵੀ ਚੰਗੀ ਹੈ। ਕਰਮ ਵਾਲੀ ਜੇ ਗੱਭਣ ਰਹਿੰਦੀ ਤਾਂ ਪੰਚਾਇਤੀ ਸਾਨ ਬਹੁਤ ਚੰਗੇ ਚੰਗੇ ਉਧਰ ਪਿੰਡਾਂ ਦੇ ਵਿੱਚ ਛੱਡੇ ਹੋਏ ਆ।
ਬਾਕੀ ਥੱਲੇ ਝੋਲੀ ਚਾਲੀ ਬਹੁਤ ਖਬਰਦਾਰ, ਚਾਰ ਹੀ ਥਾਣਾ, ਕੋਈ ਫੋਰ ਛਾਂਗ ਨਾਲ
ਠੀਕ ਹੈ ਜੀ ਲੋ ਦੋਸਤੋ, ਠੀਕ ਹੈ, ਲੋ ਦੋਸਤੋ ਥਣ ਚੈੱਕ ਕਰ ਲਿਓ ਜੀ, ਥਣ ਦਾ ਸਾਈਜ਼ ਬਿਲਕੁਲ ਠੀਕ ਹੈ।
ਪੂਰੀ ਵਿੱਥੀ ਬਹੁਤ ਆ।
ਬਾਕੀ ਝੋਟੀਆਂ ਸਾਰੀਆਂ ਹੀ ਸੀਲ ਸਾਊ ਹੈ, ਹਨਾ।
ਹਾਂਜੀ,
ਠੀਕ ਹੈ। ਅੱਛਾ, ਇਹਦਾ ਰੇਟ ਫਿਰ ਕੀ ਹੋਊਗਾ?
ਇਹਦਾ ਬਵੰਜਾ ਹਜ਼ਾਰ ਰੁਪਇਆ ਜੀ।
ਬਵੰਜਾ ਹਜ਼ਾਰ।
ਹਾਂਜੀ ਬਾਈ,
ਠੀਕ ਹੈ, ਇਹ ਫਿਰ ਹੁਣ ਖਾਲੀ ਕਰਕੇ ਦੇਣੀ ਹੈ, ਹਨਾ।
ਖਾਲੀ ਕਰਕੇ।
ਠੀਕ ਹੈ, ਬਵੰਜਾ ਹਜ਼ਾਰ ਦੋਸਤੋ ਇਸ ਝੋਟੀ ਦਾ ਰੇਟ ਹੈ ਜੀ। ਠੀਕ ਹੈ, ਮਾਨ ਤਾਨ ਮੌਕੇ ਦੇ ਉੱਤੇ ਹੋ ਜਾਊਗਾ। ਇੱਕ ਜਿਹੜੀ ਆਪਣੇ ਕੋਲੇ ਤੀਜੇ ਨੰਬਰ ਤੇ ਝੋਟੀ ਹੈ, ਠੀਕ, ਇਹਦੀ ਕੀ ਉਮਰ ਆਮਰ ਹੈ?
ਹਾਂਜੀ ਬਾਈ, ਇਹਦੀ ਮੰਨ ਕੇ ਚੱਲੋ ਜੀ ਬਾਈ ਤੇਈ ਮਹੀਨੇ ਆ, ਦੋਨ ਦੇ ਚੱਕ ਰਹੀ ਆ ਜੇ, ਬਰਾਬਰ ਨਹੀਂ ਗਏ ਚੱਕੇ ਯਾਨੀ ਕਿ।
ਠੀਕ ਠੀਕ ਹੈ, ਖੋਲ ਲਿਆ ਇਹਨੂੰ ਵੀ।
ਹਾਂਜੀ,
ਦੋਸਤੋ ਝੋਟੀ ਇਹ ਵੀ ਬਹੁਤ ਸੋਹਣੀ ਤੁਹਾਨੂੰ ਦਿਖਾਉਣੀ ਹੈ ਜੀ। ਸਿੰਗ ਤੁਹਾਨੂੰ ਪਤਾ ਹੀ ਹੈ ਵੀ ਇਦਾਂ ਦਾ ਹਰਿਆਣੇ ਦੇ ਵਿੱਚ ਹੀ ਮਿਲੂਗਾ ਤੁਹਾਨੂੰ। ਠੀਕ ਹੈ ਜੀ, ਬਹੁਤ ਸੋਹਣਾ ਗੋਲ ਸਿੰਗ ਦੀ ਹੈ, ਬਾਕੀ ਚੰਗੇ ਕੱਦ ਕਾਠ ਕਰਨ ਵਾਲੀ ਝੋਟੀ ਇਹ। ਠੀਕ ਹੈ ਜੀ, ਤੇ
ਇਹ ਉੱਥੋਂ ਪੰਚਾਇਤੀ ਝੋਟੇ ਦੀ ਆ ਜੀ, ਇਹ ਆਪ ਸਾਨੂੰ ਪਤਾ ਨਹੀਂ ਕਿਹੜੇ ਦੀ ਆ, ਯਾਨੀ ਕਿ ਆਪਾਂ ਨੂੰ ਦੱਸਿਆ ਉਹਨਾਂ ਨੇ ਪੰਚਾਇਤੀ ਝੋਟੇ।
ਹੂੰ ਹੂੰ ਅੱਛਾ, ਪੰਚਾਇਤੀ ਝੋਟੇ ਦੀ ਦੋਸਤੋ ਇਹ ਝੋਟੀ ਤੁਹਾਨੂੰ ਦਿਖਾ ਰਹੇ ਹਾਂ ਜੀ।
ਹਾਂਜੀ,
ਠੀਕ ਹੈ, ਪੰਚਾਇਤੀ ਝੋਟੇ ਵੀ ਉਧਰ ਬਹੁਤ ਸੋਹਣੇ ਸੋਹਣੇ ਛੱਡੇ ਹੋਏ ਆ, ਚੰਗੇ ਰਿਕਾਰਡ ਵਾਲੇ ਜਿਹੜੇ। ਠੀਕ ਹੈ ਜੀ, ਥਣ ਪੱਖੋਂ ਇਹ ਵੀ ਬਹੁਤ ਸੋਹਣੀ ਹੈ, ਗੈਪ ਥਣ ਦਾ ਤੇ ਸਾਈਜ਼ ਥਣ ਦਾ ਬਹੁਤ ਸੋਹਣਾ ਇਸ ਝੋਟੀ ਦੇ।
ਥਣ ਥੁਣੇ ਦਾ ਵੀ ਬਹੁਤ ਚੰਗਾ ਜੀ।
ਠੀਕ ਹੈ ਜੀ, ਸਿੰਗਾ ਸੁੰਗਾ ਦੀ ਐਨ ਬਿਲਕੁਲ ਕੁੰਡੀ ਹੈ ਜੀ। ਠੀਕ ਹੈ, ਪੂਛ ਫਿਰ ਇਹਦੇ ਵੀ ਜੈਡ ਬਲੈਕ ਹੈ, ਕੁਛ ਵਾਲ ਚਿੱਟੇ?
ਕੋਈ ਐਵੇਂ ਦੋ ਚਾਰ ਹੈਗੇ ਵਿੱਚ ਹੀ ਜਮਾਂ ਵਿਚਾਲੇ ਜੀ।
ਅੱਲਾ ਠੀਕ ਹੈ, ਦੋ ਚਾਰ ਵਾਲ ਹੈਗੇ ਆ।
ਹਾਂਜੀ, ਬਾਕੀ ਜੈਡ ਬਲੈਕ ਕੰਮ ਹੀ ਇਹਦਾ।
ਠੀਕ ਹੈ, ਤੇ ਇਹਦਾ ਰੇਟ ਫਿਰ ਬਿਆਲੀ ਹਜ਼ਾਰ।
ਇਹਦਾ ਬਿਆਲੀ ਹਜ਼ਾਰ ਰੁਪਏ ਜੀ। ਹਾਂਜੀ,
ਠੀਕ ਹੈ, ਉਮਰ ਉਹ ਕਿੰਨੀ ਹੈ? ਬਾਈ ਤੇਈ ਮਹੀਨੇ।
ਬਾਈ ਤੇ ਮਹੀਨੇ ਜੀ।
ਠੀਕ ਹੈ। ਅੱਛਾ, ਇੱਕ ਬੂਰੀ ਹੈ ਆਪਣੇ ਕੋਲੇ, ਇਹ ਆਪਣੀ ਪੰਜਾਬ ਦੀ ਹੈ, ਹਨਾ,
ਹਾਂਜੀ ਬਾਈ। ਹਾਂਜੀ ਬਾਈ, ਇਹ ਮੁਕਤਸਰ ਜ਼ਿਲ੍ਹੇ ਜੀ।
ਮੁਕਤਸਰ ਜ਼ਿਲ੍ਹੇ ਚੋਂ। ਠੀਕ ਹੈ, ਖੋਲ ਲੈਣੋ ਵੀ।
ਹਾਂਜੀ ਬਾਈ,
ਕਿੰਨੀ ਕੁ ਹੋਣੀ ਉਮਰ ਦੀ ਇਹ?
ਇਹ ਤੇਰਾਂ ਚੌਦਾਂ ਮਹੀਨੇ ਆ ਜੀ।
ਤੇਰਾਂ ਚੌਦਾਂ ਮਹੀਨੇ।
ਹਾਂਜੀ,
ਦੋਸਤੋ ਝੋਟੀ ਇਹ ਵੀ ਤੁਹਾਨੂੰ ਪਸੰਦ ਆਊਗੀ, ਬਹੁਤ ਸੋਹਣੀ ਰਾਜੀ ਸੰਵੀ ਝੋਟੀ ਹੈ ਦੋਸਤੋ, ਠੀਕ ਹੈ ਜੀ। ਰੰਗ ਰੁੰਗ ਬਾ ਕਮਾਲ ਝੋਟੀ ਦਾ ਇਹਦਾ ਵੀ, ਠੀਕ ਹੈ। ਢਾਂਚਾ ਤੁਸੀਂ ਚੈੱਕ ਕਰਨਾ ਜੀ, ਠੀਕ ਹੈ। ਬਹੁਤ ਸੋਹਣਾ ਢਾਂਚਾ ਇਸ ਝੋਟੀ ਦਾ, ਐਨ ਬਿਲਕੁਲ ਪੁੜੇ ਚੱਕਵੇਂ ਹੈ, ਠੀਕ ਹੈ ਜੀ। ਤੇ ਦੁੱਧ ਦੀ ਪਲੀ ਹੋਈ ਹੈ ਜੀ, ਠੀਕ ਹੈ। ਸਿੰਗ ਕਾਫੀ ਗਲਾਈ ਦੇ ਵਿੱਚ ਹੈ ਤੇ ਉਮਰ ਦੇ ਹਿਸਾਬ ਨਾਲ ਇਹਨੇ ਇੱਥੇ ਹੀ ਗੋਲ ਕਰ ਜਾਣਾ, ਠੀਕ ਹੈ ਜੀ। ਢਾਂਚਾ ਤੁਸੀਂ ਚੈੱਕ ਕਰ ਸਕਦੇ ਹੋ ਇਸ ਝੋਟੀ ਦਾ, ਠੀਕ ਹੈ। ਤੇਰਾਂ ਚੌਦਾਂ ਮਹੀਨੇ ਜਿਹੜੀ ਦੋਸਤੋ ਉਮਰ ਹੋਊਗੀ, ਠੀਕ ਹੈ। ਥਣ ਦੇਖ ਲਈਏ ਬਈ ਇਹਦੇ। ਲੋ ਦੋਸਤੋ ਥਣ ਠੀਕ ਹੈ।
ਚਾਰ ਹੀ ਥਣ ਬਹੁਤ ਵਿੱਥੀ ਲੱਗੇ ਨੇ। ਥੋੜੀ ਜਿਹੀ ਕੈਮਰੇ ਤੋਂ ਡਰਦੀ ਆ, ਊਂ ਕੋਈ ਚੱਕਰ ਨਹੀਂ ਹੁੰਦਾ ਉਦਾਂ।
ਹਾਂ ਹਾਂ, ਥੋੜੀ ਜਿਹੀ ਡਰਦੀ, ਠੀਕ ਹੈ। ਵੈਸੇ ਝੋਟੀਆਂ ਸਾਰੀਆਂ ਹੀ ਸੀਲ ਸਾਊ ਆ ਬਾਈ ਕੋਲ।
ਲੈ
ਲੋ ਦੋਸਤੋ ਚੈੱਕ ਕਰ ਲਓ ਜੀ, ਠੀਕ ਹੈ ਜੀ।
ਇਹ ਥੋੜਾ ਜਿਹਾ ਕੈਮਰੇ ਤੇ ਡਰ।
ਤੇ ਇਹਦਾ ਰੇਟ ਫਿਰ ਕੀ ਹੋਊਗਾ?
ਇਹਦਾ ਵੀ ਬਿਆਲੀ ਹਜ਼ਾਰ ਰੁਪਇਆ ਜੀ।
ਬਿਆਲੀ ਹਜ਼ਾਰ, ਠੀਕ ਹੈ ਦੋਸਤੋ।
ਹਾਂਜੀ ਬਾਈ।
ਇਸ ਝੋਟੀ ਦਾ ਰੇਟ ਬਿਆਲੀ ਹਜ਼ਾਰ। ਰੇਟ ਤੁਹਾਨੂੰ ਪ੍ਰੋਪਰ ਸਾਰੀਆਂ ਦੀ ਦੱਸਤਾ, ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ ਆ ਕੇ, ਠੀਕ ਹੈ। ਰੇਟ ਜਿਹੜਾ ਬਾਈ ਨੇ ਦੱਸਿਆ ਇਹਦੇ ਵਿੱਚੋਂ ਜਿਹੜਾ ਦੋਸਤੋ ਮਾਣ ਤਾਣ ਹੋ ਜਾਊਗਾ ਪੂਰਾ ਖੁੱਲਾ ਡੁੱਲਾ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ।